ਜਲਾਲਾਬਾਦ ਦੇ ਪਿੰਡ ਕੱਚੇ ਕਾਲੇ ਵਾਲਾ ਵਿਖੇ ਬਾਬਾ ਸਾਖੀ ਨਜ਼ਰ ਮੁਹੰਮਦ ਪੀਰ ਦੀ ਦਰਗਾਹ ਤੇ ਲੱਗਿਆ ਸਲਾਨਾ ਮੇਲਾ, ਪਹੁੰਚੇ ਗਾਇਕ labh heera ਨੇ ਬੰਨ੍ਹੇ ਰੰਗ। ਜਲਾਲਾਬਾਦ ਦੇ ਪਿੰਡ ਕੱਚੇ ਕਾਲੇ ਵਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਦੂਰੋਂ ਨੇੜੇ ਪਹੁੰਚ ਕੇ ਸੰਗਤਾਂ ਨਤਮਸਤਕ ਹੋਈਆਂ ਅਤੇ ਮਨ ਦੀਆਂ ਮੁਰਾਦਾਂ ਮੰਗੀਆਂ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਹਰ ਸਾਲ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਪਹੁੰਚੇ ਗਾਇਕ labh heera ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਨੂੰ ਝੂਮਣ ਲਾਤਾ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਗਰੀਬ ਦਾ ਰੱਜ ਨਾ ਹੋਵੇ। ਉਸ ਬੰਦੇ ਦਾ ਮੁੱਲ ਕੌਡੀ, ਉਸ ਮਰਦ ਦਾ ਮੁੱਲ ਕੌਡੀ ਜਿਹਨੂੰ ਆਣ ਸ਼ਰਮ ਤੇ ਲੱਜ ਨਾ ਹੋਵੇ। ਮੇਰੇ ਸੱਜਣੋਂ ਸੱਜਣੋਂ ਛੱਡ ਦੇਈਏ ਜਿਹਨੂੰ ਪਿਆਰ ਕਰਨ ਦਾ ਚੱਜ ਨਾ ਹੋਵੇ। ਯਾਰ ਮਿਲੇ, ਯਾਰ ਮਿਲੇ, ਲਜਪਾਲ ਮਿਲੇ ਤਾਂ ਯਾਰੀ ਲਾਵਣ ਚੱਸ ਹੈ। ਕਾਫਰ ਹੈ ਜਿਹੜਾ ਲਾ ਕੇ ਯਾਰੀ ਪਿੱਛੋਂ ਆਖੇ ਸਾਡੀ ਤਾਂ ਬਸ ਹੈ। ਸਿਰ ਦਿੱਤਿਆਂ, ਸਿਰ ਦਿੱਤਿਆਂ ਜੇ ਯਾਰ ਮਿਲੇ ਤਾਂ ਸਿਰ ਦੇਵਣ ਕੀ ਕੱਸ ਹੈ। ਸਿਰ ਦੇਵੀਂ ਪਰ ਵਫਾ ਨਾ ਮੰਗੀ, ਇਹ ਪੀਰ ਫਰੀਦ ਦਾ ਫਰਜ਼ ਹੈ। ਲੋਕ ਤੱਤ ਦੀ ਵੰਨਗੀ ਪੇਸ਼ ਕਰਨ ਲੱਗਾ, ਉਮੀਦ ਕਰਦਾ ਤੁਹਾਨੂੰ ਪਸੰਦ ਆਊ। ਸਾਡੇ ਸਿਆਣੇ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਗੱਲਾਂ ਦੇ ਨਿਚੋੜ, ਉਹਨਾਂ ਦੀਆਂ ਹਦਾਇਤਾਂ ਤੇ ਉਹਨਾਂ ਦੀਆਂ ਖੁੱਲਾਂ, ਕਿੱਥੋਂ ਕਿੱਥੋਂ ਇਨਸਾਨ ਨੂੰ ਵਰਜਿਆ, ਕਿੱਥੋਂ ਕਿੱਥੋਂ ਸਮਝਾਇਆ। ਬੰਦੇ ਬੰਦੇ ਨੇ ਬੌਂਦਲੇ ਜੇ ਫਿਰਨਾ। ਸੋ ਕੋਈ ਵੀ ਸੱਜਣ, ਕੋਈ ਵੀ ਮੇਰਾ ਵੀਰ ਕਿਸੇ ਵੀ ਨਸ਼ੇ ਨਾਲ ਸੰਬੰਧਿਤ ਹੈ ਨਾ, ਉਹਨੂੰ ਲਾਜ਼ਮੀ ਪਤਾ ਹੋਣਾ ਜਦੋਂ ਨਸ਼ੇ ਨਸ਼ੇ ਜਾਂ ਟੁੱਟਦਾ ਤਾਂ ਹਾਲ ਕੀ ਹੁੰਦਾ ਭਾਊ। ਸੋ ਛੱਡੋ, ਸਿਆਣੇ ਕਹਿੰਦੇ ਆ, ਨਾਲ ਮਿੱਠ ਤਾਂ ਚੱਲੇ ਦੁਕਾਨਦਾਰੀ, ਗੁੱਸਾ ਆਇਆ ਤਾਂ ਸਮਝ ਲਓ ਗਿਆ ਕੰਮੋਂ। ਦੁਕਾਨਦਾਰੀ ਕਿਸੇ ਵੀ ਸਟਾਈਲ ਦੀ ਹੈ, ਕਿਸੇ ਵੀ ਤਰੀਕੇ ਦੀ ਹੈ, ਕਿਸੇ ਵੀ ਢੰਗ ਦੀ ਹੈ। ਨਾਲ ਮਿੱਠ ਤਾਂ ਚੱਲੇ ਦੁਕਾਨਦਾਰੀ, ਗੁੱਸਾ ਆਇਆ ਤਾਂ ਸਮਝ ਲਓ ਗਿਆ ਕੰਮੋਂ। ਭਿੱਜਿਆ ਕਾਗਜ਼ ਕਦੇ ਨਹੀਂ ਕੰਮ ਆਉਂਦਾ ਵੇ ਅਮਲੀ ਠੰਡੇ ਨਾਲ, ਠੰਡੇ ਪਾਣੀ ਨਾਲ ਨਾ ਆਇਆ ਵਰਜਨ। ਫੇਲ ਸਾਧ ਦਾ ਟੇਵਾ ਹੋ ਜੇ ਤਾਂ ਵੀ ਰੱਬ ਰੱਖੇ। ਸਤੀ ਸਵਿਤਰੀ ਵਾਲੀ ਗੱਲ ਸੁੱਖ ਨਾਲ ਹਰੇਕ ਨੂੰ ਸੁਣ ਗਈ ਹੋਣੀ ਹੈ, ਹਰੇਕ ਦੇ ਕੰਨੀ ਪੈ ਗਈ ਹੋਣੀ ਹੈ। ਤੀਸਰੀ ਗੱਲ ਮੈਂ ਕਹੀ ਸੀ, ਜੇ ਕਿਸੇ ਕੰਜਰ ਬੰਦੇ ਦੀ ਸੇਵਾ ਹੋ ਜੇ ਤਾਂ ਵੀ ਰੱਬ ਰੱਖੇ। ਇਹ ਗੱਲ ਸੁਣਨ ਸਾਰ ਹਰੇਕ ਦੀ ਸੋਚ, ਹਰੇਕ ਦਾ ਖਿਆਲ ਜ਼ਰੂਰ ਉਰਾਂ ਪਰਾਂ ਨੂੰ ਹੋ ਗਿਆ ਹੋਣਾ। ਬਾਕੀ ਤੁਹਾਡੇ ਦਿਲ ਦੀ ਰੱਬ ਜਾਣੇ ਵੀ ਐਡਾ ਰੜਕਦਾ ਲਫ਼ਜ਼ ਕਿਹਨੂੰ ਕਿਹਾ ਕੰਜਰ। ਪਰ ਐਡੀ ਗੱਲ ਨਹੀਂ ਬਾਬਾ ਜੀ, ਬਾਬਾ ਬੁੱਲੇ ਸ਼ਾਹ ਫਰਮਾ ਗਿਆ, ਮਾਰਨਾ ਮੁੱਲਾ ਬੋਲੜੀਆਂ ਮੈਨੂੰ ਘਰ ਕੰਜਰਾਂ ਦੇ ਜਾਵਣ ਦੇ। ਮੁੱਲਾ ਮਾਰਨਾ ਮੁੱਲਾ ਬੋਲੜੀਆਂ ਮੈਨੂੰ ਘਰ ਕੰਜਰਾਂ ਦੇ ਜਾਵਣ ਦੇ, ਤੇ ਕੰਜਰੀ ਕੰਜਰੀ ਬਣਿਆ ਮੇਰੀ ਇੱਜ਼ਤ ਨਹੀਂ ਘਟਦੀ, ਨੱਚ ਨੱਚ ਕੇ ਯਾਰ ਮਨਾਵਣ। ਉਹਨਾਂ ਦੀ ਆਪਣੇ ਮੁਰਸ਼ਿਦ ਨਾਲ, ਆਪਣੇ ਰੱਬ ਨਾਲ ਗੱਲ ਸੀ। ਇਹ ਇੱਕ ਦੁਨਿਆਵੀ ਗੱਲ ਹੈ, ਆਮ ਲੋਕਾਂ ਦੀ, ਆਪਣੇ ਵਰਗਿਆਂ ਦੀ ਗੱਲ, ਸਾਡੇ ਵਰਗਿਆਂ ਦੀ ਗੱਲ। ਇਹ ਕੰਜਰ ਕਿਹਨੂੰ ਕਿਹਾ, ਥੋੜਾ ਜਿਹਾ ਧਿਆਨ ਨਾਲ ਸੁਣਿਓ, ਗੌਰ ਨਾਲ ਸੁਣਿਓ, ਉਦੋਂ ਵੱਧ ਗੌਰ ਨਾਲ ਸੁਣਨ ਮੇਰੀਆਂ ਭੈਣਾਂ।
ਬੀਬੀਆਂ ਨੂੰ ਬੇਨਤੀ ਹੈ, ਤੁਸੀਂ ਧਿਆਨ ਨਾਲ ਸੁਣੋ, ਤੁਹਾਡੇ ਜ਼ਿਆਦਾ ਕੰਮ ਦੀ ਗੱਲ ਹੈ। ਕੰਜਰ ਕਿਹਨੂੰ ਕਿਹਾ? ਕਹਿੰਦੇ ਪਹਿਲਾਂ ਬਣਿਆ ਆਸ਼ਕ ਤੇ ਫਿਰ ਬਣ ਗਿਆ ਪਤੀ ਪਿਆਰਾ। ਬਹੁਤ ਬੰਦਿਆਂ ਦੀ ਆਦਤ ਹੈ ਇਹ। ਪਹਿਲਾਂ ਪਹਿਲਾਂ ਬਣਿਆ ਆਸ਼ਕ ਤੇ ਫਿਰ ਬਣ ਗਿਆ ਪਤੀ ਪਿਆਰਾ। ਹਲੇ ਵੀ ਨਹੀਂ ਤ੍ਰਿਸ਼ਨਾ ਭਰਦੀ ਵੇ ਰੰਡੀਆਂ ਦੇ ਯਾਰਾ, ਇਹਨੂੰ ਕੰਜਰ ਕਹਿੰਦਾ ਮੈਂ। ਹਾਂ, ਖੜੇ ਰਹੋ, ਖੜੇ ਰਹੋ। ਹਾਏ ਰੱਬ ਰਾਖਾ। ਚੋਗ ਤਲੀਏ ਜੁਗਾਇਆ। ਸ਼ਰਤ ਲਾ ਕੇ ਗੱਲ ਕਹਿ ਸਕਦਾ ਵੀ ਅੱਜ ਦੇ ਗੱਭਰੂ ਨਹੀਂ ਕਹਿੰਦੇ, ਇਹ ਪਹਿਲਾਂ ਵਾਲੇ ਕਹਿੰਦੇ ਹੁੰਦੇ ਸੀ। ਅੱਜ ਕੱਲ ਦੇ ਮੁੰਡੇ ਤਾਂ ਪੁਰਾਣਿਆਂ ਦੀ ਨਕਲ ਮਾਰ ਮਾਰ ਕੇ ਗੱਲਾਂ ਕਰਦੇ। ਬੇਸ਼ੱਕ ਸਾਰੀ ਰਵਾਇਤ ਪੁਰਾਣੀ ਹੈ, ਤੁਰੀ ਆਉਂਦੀ ਹੈ, ਪਰ ਯੁੱਗ ਤਾਂ ਬਦਲਦਾ ਹੀ ਹੈ। ਇਹ ਗੱਲਾਂ ਦਾ ਪਤਾ ਨਹੀਂ ਸੇਮ ਹੀ ਕਿਉਂ ਰਿਹਾ। ਇਹੀ ਰਾਂਝੇ ਨੇ ਕਿਹਾ ਸੀ ਹੀਰ ਨੂੰ, ਇਹੀ ਤਾਨਾ ਮਿਹਣਾ ਕਹਿਣ ਦਾ ਭਾਵ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਕੱਲ ਦੇ ਗੱਭਰੂ ਜੇ ਆਹ ਗੱਲ ਕਹਿੰਦੇ ਨਾ, ਵੱਡੀ ਬਣ ਗਈ ਸਿਆਣੀ ਘਰ ਮਿੱਤਰਾਂ ਦਾ ਖਾ ਕੇ, ਤਾਂ ਪੁਰਾਣੇ ਗੱਭਰੂ ਇਸੇ ਗੱਲ ਨੂੰ ਕਹਿੰਦੇ ਹੁੰਦੇ ਸੀ ਕਿ ਫੁੱਟ ਫੁੱਟ ਨਿਕਲੂਗਾ ਨਹੀਂ ਜਿਹੜਾ ਖਾਧਾ। ਹਾਂ ਕਿ ਹਾਂ ਵੇ ਅੰਬ ਬਗੈਰ ਕੀ ਹੈ, ਹਾਂ ਕਿ ਹਾਂ ਵੇ ਅੰਬ ਬਗੈਰ ਕੀ ਹੈ, ਸੀਨਾ ਹੋ ਜੂ ਪਾਣੀ ਪਾਣੀ ਕਦੇ, ਸੀਨਾ ਹੋ ਜੂ ਪਾਣੀ ਪਾਣੀ ਕਦੇ, ਹੋ ਜੂ ਪਾਣੀ ਪਾਣੀ ਕਦੇ, ਸੋਚਿਆ ਵੀ ਨਹੀਂ ਸੀ ਐਡੀ ਨਿਕਲੇਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ ਐਡੀ ਨਿਕਲੇਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ ਐਡੀ ਕਰ ਦੇਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ, ਕਦੀ ਸੋਚਿਆ ਵੀ ਨਹੀਂ ਸੀ, ਕਦੀ ਸੋਚਿਆ ਵੀ ਨਹੀਂ ਸੀ, ਕਦੇ ਸੋਚਿਆ ਵੀ ਨਹੀਂ ਸੀ, ਕਦੀ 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 ਸੋਚਿਆ ਹੀ ਨਹੀਂ ਸੀ, ਕਦੀ ਸੋਚਿਆ ਵੀ ਨਹੀਂ ਸੀ, ਕਦੀ ਸੋਚਿਆ ਹੀ ਨਹੀਂ ਸੀ। ਜੈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ? ਡਰੇ ਨਾ ਕਰੋ, ਹੁਣ ਨਹੀਂ ਕਰੋਨਾ ਆਉਂਦਾ ਦੁਬਾਰੇ। ਸਤਿ ਸ਼੍ਰੀ ਅਕਾਲ ਥੋੜੀ ਜਿਹੀ ਉੱਚੀ ਬੋਲ ਲਿਆ ਕਰੋ, ਸਾਡਾ ਤਾਂ ਅੱਗੇ ਨਹੀਂ ਕਾਲਜਾ ਸਾਡੇ ਕੋਲੇ ਹੈਗਾ। ਕਾਫੀ ਸਾਲਾਂ ਦਾ ਸਾਨੂੰ ਪਤਾ ਵੀ ਸਾਨੂੰ ਆਪ ਨੂੰ ਬੁਲਾਉਣੀ ਪੈਂਦੀ ਹੈ, ਹੋਰ ਤਾਂ ਕੋਈ ਪੁੱਛਦਾ ਹੀ ਨਹੀਂ। ਲਓ ਮਿੱਤਰੋ, ਸਿਆਣੇ ਕਹਿੰਦੇ ਆ ਜਵਾਨੀ ਹੁੰਦੀ ਆ ਨਹੀਂ, ਦੁਕਾਨੇ ਮੈਂ ਕਿਤੇ ਨਾ ਕਿਤੇ ਗਾ ਲੈਣਾ ਬਾਈ। ਬਾਕੀ ਜਦੋਂ ਝੋਲਾ ਕੋਲੇ ਹੋਵੇ ਕੋਈ ਨਾ ਕੋਈ ਸਮਾਨ ਲੈ ਕੇ ਬੰਦਾ ਝੋਲੇ 'ਚ ਪਾ ਹੀ ਲੈਂਦਾ। ਸਿਆਣੇ ਕਹਿੰਦੇ ਜਵਾਨੀ ਹੁੰਦੀ ਆ ਨਹੀਂ, ਤੁਹਾਨੂੰ ਪਤਾ ਨਹੀਂ? ਪਤਾ ਕਦੀ ਨਹੀਂ ਦਿਸਿਆ ਇਸ ਤਰ੍ਹਾਂ ਝੋਲਾ ਝੋਲਾ ਜਿਹਾ। ਆਵਾਜ਼ ਕਿਸੇ ਨੇ ਇਧਰੋਂ ਮਾਰੀ ਹੋਵੇ ਤੇ ਤੁਸੀਂ ਇਧਰ ਨੂੰ ਤੁਰੇ ਜਾਂਦੇ ਹੋ, ਕਦੀ ਨਹੀਂ ਹੋਇਆ। ਇਸ ਦਾ ਮਤਲਬ ਜਵਾਨੀ ਚੜੀ ਚੜੀ ਚੜੀ। ਕਿਤੇ ਫੋਨ ਫੋਨ ਸੁਣਦੇ ਇਸ ਤਰ੍ਹਾਂ ਠੇਡਾ ਜਾਇਆ ਹੋਵੇ, ਕਮਾਲ ਹੋ ਗਈ। ਕਿਸੇ ਮਸਤੇ ਹੋਏ ਚੋਬਰ ਨੇ ਗੱਭਰੂ ਨੇ ਕਿਤੇ ਜਾਂਦੇ ਜਾਂਦੇ ਐਂ ਜੇ ਕਰਿਆ ਹੋਵੇ, ਇਹ ਵੀ ਨਹੀਂ ਹੋਇਆ। ਮੈਂ ਹੁਣ ਕੀ ਮੰਨਾਂ ਵੀ ਤੁਸੀਂ ਜਵਾਕ ਹੋ ਕਿ ਬੁੜੇ ਹੋ ਗਏ? ਲਓ ਮਿੱਤਰੋ, ਪੜਤਾਲ ਕਰਨੀ ਹੈ, ਕਿਉਂਕਿ ਸਿਆਣੇ ਇਹ ਵੀ ਸਿਆਣਿਆਂ ਨੇ ਕਿਹਾ, ਕਹਿੰਦੇ ਜਦੋਂ ਕੋਈ ਮੁੰਡਾ ਜਵਾਨੀ 'ਚ ਪੈਰ ਰੱਖਦਾ ਉਹ ਜ਼ਰੂਰ ਜ਼ਰੂਰ ਕਿਸੇ ਵੱਡੀ ਛੋਟੀ ਕੰਧ ਤੋਂ ਨਜ਼ਰ ਮਾਰਦਾ। ਤੁਹਾਡੇ ਤੇ ਕਿਸੇ ਨੇ ਮਾਰੀ ਨਹੀਂ? ਫਿਰ ਬਾਬੇ ਝੂਠੀ ਪੁੱਛਾ ਕੱਢੀ ਜਾਂਦੇ ਆ। ਲਓ ਕਰਦੇ ਆ ਪੜਤਾਲ ਫਿਰ। ਬਾਬੇ ਕਾਹਦੇ ਵਾਸਤੇ ਆ? ਆਪਣੇ ਹਾਣ ਦੇ ਹਾਣੇ ਨੂੰ ਕੋਈ ਹਾਣੀ ਕਹਿੰਦੇ, ਕੋਈ ਨਹੀਂ, ਚੋਲ ਮੋਲ ਹੋ ਜਾਂਦਾ, ਸ਼ੁਗਲ ਹੋ ਜਾਂਦਾ। ਤੁਹਾਨੂੰ ਹਸਾਉਣ ਦੀ ਖਾਤਰ ਗਾਣਾ ਕੁਝ ਹੋਰ ਹੁੰਦਾ, ਬਣਾਉਣਾ ਪੈਂਦਾ ਕਲਾਕਾਰਾਂ ਨੂੰ ਸਿਰਫ ਤੁਹਾਡੇ ਲਈ। ਬੜੀ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਸ਼ੁਕਰੀਆ। ਆਪਣੇ ਹਾਣ ਹੁੰਦੇ ਹਾਣੇ ਨੂੰ ਕੀ ਕਹਿੰਦਾ ਸੁਣਨਾ ਜਰਾ। ਹੋਏ ਆ ਜਾ ਆ ਜਾ। ਨਹੀਂ, ਇਹ ਹੱਸਦੇ ਕਾਹਤੋਂ? ਇਸ ਦਾ ਮਤਲਬ ਕਾਲ 'ਚ ਕੋਈ ਦਾਲ ਹੈ। ਹੈ? ਅੱਛਾ, ਦਾਲ 'ਚ ਕਾਲਾ, ਮੈਂ ਉਲਟ ਗਿਆ। ਚੱਲ ਕੋਈ ਨਹੀਂ, ਗਰਮੀ ਹੈ। यूं प्यार से मेरी तरफ ना देखो, प्यार हो जाएगा। इसी नजर को तेरा इंतजार आज भी है। आजा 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 ਮੇਰੀ ਮਾਂ, ਆਜਾ।
ਅਸੀਂ ਪਾ ਲਈਏ ਪ੍ਰੀਤ ਸੋਹਣੀਏ, ਆ ਜਾ ਅਸੀਂ ਪਾ ਲਈਏ। ਲੈ ਬਈ, ਆ ਜਾ ਐਸੀ ਪਾ ਲਈਏ ਪ੍ਰੀਤ ਸੋਹਣੀਏ, ਆ ਜਾ ਐਸੀ ਪਾ ਲਈਏ, ਆ ਜਾ ਐਸੀ ਪਾ ਲਈਏ ਪ੍ਰੀਤ ਸੋਹਣੀਏ, ਆ ਜਾ ਐਸੀ ਪਾ ਲਈਏ, ਆ ਜਾ ਐਸੀ ਪਾ ਲਈਏ, ਆ ਜਾ ਐਸੀ ਪਾ ਲਈਏ ਪ੍ਰੀਤ ਸੋਹਣੀਏ। ਪੱਥਰ ਦੇ ਹੁੰਦੀ ਜਿਵੇਂ ਲੀਕ ਸੋਹਣੀਏ, ਪੱਥਰ ਦੇ ਹੁੰਦੀ ਜਿਵੇਂ ਲੀਕ ਸੋਹਣੀਏ, ਨੀ ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ।
ਮੈਂ ਵੀ ਇਸੇ ਗੱਲ ਨੂੰ, ਮੈਂ ਵੀ ਇਸੇ ਗੱਲ ਨੂੰ, ਮੈਂ ਵੀ ਇਸੇ ਗੱਲ ਨੂੰ, ਹਾਂ ਮੈਂ ਵੀ ਇਸੇ ਗੱਲ ਨੂੰ ਵੇ, ਮੈਂ ਵੀ ਇਸੇ ਗੱਲ ਨੂੰ ਬੇਧਾਵਾ ਹਾਣੀਆਂ, ਮੈਂ ਵੀ ਇਸੇ ਗੱਲ ਨੂੰ ਬੇਧਾਵਾ ਹਾਣੀਆਂ। ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ, ਮੇਰੇ ਵੱਲੋਂ ਕਦੋਂ ਮੈਂ ਜਵਾਬ ਹਾਣੀਆਂ, ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ।
ਕਰਤੇ ਸ਼ਰਾਰਤ ਹੈ। ਤੁਸੀਂ ਤਾਂ ਕਹਿੰਦੇ ਸੀ ਜਵਾਨੀ ਚੜੀ ਨਹੀਂ, ਮੈਨੂੰ ਵੀ ਪਤਾ ਵੀ ਮੈਂ ਇਕੱਲੇ ਨਹੀਂ ਗਾਉਣਾ, ਤੂੰ ਇਕੱਲਾ ਬਹਿ ਕੇ ਸੁਣ। ਓ ਆ ਜਾ ਐਸੀ ਪਾ ਲਈਏ, ਐ ਨਾ ਕਰਿਆ ਕਰੋ, ਮੈਂ ਇਕੱਲਾ ਹੀ ਗਾਉਣਾ। ਤੂੰ ਕਿਸੇ ਕੰਮ ਲੱਗਿਆ ਹੋਇਆ, ਤੈਨੂੰ ਕੋਈ ਟੋਕ ਦੇ, ਤੇਰਾ ਕੀ ਬਣੇ? ਮੈਂ ਕੰਮ ਕਰਨੇ ਐ ਕਰਨੇ ਚੰਗਾ। ਆ ਜਾ ਐਸੀ ਪਾ ਲਈਏ ਪਰੀ ਸੋਹਣੀਏ, ਆ ਜਾ ਐਸੀ ਪਾ ਲਈਏ, ਆ ਜਾ ਐਸੀ ਪਾ ਲਈਏ, ਆ ਜਾ ਐਸੀ ਪਾ ਲਈਏ ਪਰੀਤ ਸੋਹਣੀਏ। ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ, ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ, ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ।
ਮੈਂ ਵੀ ਇਸੇ ਗੱਲ ਨੂੰ, ਮੈਂ ਵੀ ਇਸੇ ਗੱਲ ਨੂੰ, ਮੈਂ ਵੀ ਇਸੇ ਗੱਲ ਨੂੰ, ਹਾਂ ਮੈਂ ਵੀ ਇਸੇ ਗੱਲ ਨੂੰ ਵੇ, ਮੈਂ ਵੀ ਇਸੇ ਗੱਲ ਨੂੰ ਬੇਧਾਵਾ ਹਾਣੀਆਂ, ਮੈਂ ਵੀ ਇਸੇ ਗੱਲ ਨੂੰ ਬੇਧਾਵਾ ਹਾਣੀਆਂ। ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ, ਮੇਰੇ ਵੱਲੋਂ ਕਦੋਂ ਮੈਂ ਜਵਾਬ ਹਾਣੀਆਂ, ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ।
ਚੱਲ ਕਾਹਨੂੰ ਯਾਰ, ਮੈਨੂੰ ਪਤਾ ਲੱਗ ਗਿਆ ਸੀ ਭਰਪੂਰ ਦਾ ਬੰਦਾ, ਕੋਈ ਗੱਲ ਨਹੀਂ, ਹੋਣੇ ਚਾਹੀਦੇ ਆ। ਲੋੜ ਪੈਂਦਾ ਪੱਟ ਦਾ ਕਬਾਬ ਵੀ ਬਣਾਵਾਂਗੇ, ਹਰਿਆਣਾ ਬੇਰ ਮਾਤੇ ਦਾ ਖਵਾਵਾਂਗੇ। ਲੋੜ ਪੈਂਦਾ।
ਲੋੜ ਪੈਂਦਾ, ਲੋੜ ਪੈਂਦਾ ਪੱਟ ਦਾ ਕਬਾਬ ਬਣਾਵਾਂਗੇ, ਲੋੜ ਪੈਂਦਾ ਪੱਟ ਦਾ ਕਬਾਬ ਬਣਾਵਾਂਗੇ, ਸਰੇ ਨਾ ਫੇਰ ਮਾਸ ਗੱਲਾਂ ਖਵਾਵਾਂਗੇ, ਸਰੇ ਨਾ ਫੇਰ ਮਾਸ ਗੱਲਾਂ ਖਵਾਵਾਂਗੇ, ਸਰੇ ਨਾ ਫੇਰ ਮਾਸ ਗੱਲਾਂ ਖਵਾਵਾਂਗੇ, ਸਰੇ ਨਾ ਫੇਰ ਮਾਸ ਗੱਲਾਂ ਖਵਾਵਾਂਗੇ। ਖਿਆਲ ਸਾਡਾ ਗਲਤ ਕੇ, ਖਿਆਲ ਸਾਡਾ ਗਲਤ ਕੇ, ਬੋਲੋ ਜੀ ਬੋਲੋ। ਖਿਆਲ ਸਾਡਾ ਗਲਤ ਕੇ, ਖਿਆਲ ਸਾਡਾ ਗਲਤ ਕੇ, ਖਿਆਲ ਸਾਡਾ ਗਲਤ ਕੇ ਠੀਕ ਸੋਹਣੀਏ, ਖਿਆਲ ਸਾਡਾ ਗਲਤ ਕੇ, ਖਿਆਲ ਸਾਡਾ ਗਲਤ ਕੇ, ਖਿਆਲ ਸਾਡਾ ਗਲਤ ਕੇ ਠੀਕ ਸੋਹਣੀਏ। ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ, ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ, ਨੀ ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ।
ਇੱਥੋਂ ਤੱਕ ਨੌਬਤਾਂ ਮੈਂ ਆਉਣ ਨਹੀਂ ਓ ਦੇਣੀਆਂ, ਰਾਂਝੇ ਵਾਂਗੂ ਮੱਝੀਆਂ ਚਰਾਉਣ ਨਹੀਂ ਓ ਦੇਣੀਆਂ। ਇੱਥੋਂ ਤੱਕ ਨੌਬਤਾਂ ਮੈਂ, ਇੱਥੋਂ ਤੱਕ ਨੌਬਤਾਂ ਮੈਂ ਰਾਂਝੇ ਵਾਂਗੂ ਮੱਝੀਆਂ ਰਾਂਝੇ ਵਾਂਗੂ ਮੱਝੀਆਂ ਮੈਂ ਬੇਗਮ ਹਾਂ ਤੇਰੀ, ਬੇਗਮ ਹਾਂ ਤੇਰੀ, ਬੇਗਮ ਹਾਂ ਤੇਰੀ, ਹਾਂ ਬੇਗਮ ਹਾਂ ਤੇਰੀ ਵੇ, ਬੇਗਮ ਹਾਂ ਤੇਰੀ, ਤੂੰ ਨਾ ਵਹਾਣੀਆਂ, ਮੈਂ ਬੇਗਮ ਹਾਂ ਤੇਰੀ, ਤੂੰ ਨਾ ਵਹਾਣੀਆਂ।
ਆਉਣ ਨਹੀਂ ਦੇਣੀਆਂ, ਆਉਣ ਨਹੀਂ ਦੇਣੀਆਂ, ਆਉਣ ਨਹੀਂ ਦੇਣੀਆਂ।
ਮੈਂ ਕਦੋਂ ਤੰਨੇ ਅੱਜ ਵਹਾਣੀਆਂ, ਮੇਰੇ ਵੱਲੋਂ ਕਦੋਂ ਅੱਜ ਵਹਾਣੀਆਂ, ਮੈਂ ਕਦੋਂ ਤੰਨੇ ਅੱਜ ਵਹਾਣੀਆਂ।
ਪਾਉਣ ਨੂੰ ਤਾਂ ਪਿਆਰੇ ਇੱਥੇ ਹੋਰ ਬੜੇ ਪਾਉਂਦੇ ਨੇ, ਨੀ ਪਹਿਲਾਂ ਤਾਂ ਦੋਸ਼ ਇੱਕ ਦੂਸਰੇ ਤੇ ਲਾਉਂਦੇ ਨੇ। ਪਾਉਣ ਨੂੰ ਤਾਂ, ਪਾਉਣ ਨੂੰ ਤਾਂ, ਪਾਉਣ ਨੂੰ ਤਾਂ ਪਿਆਰੇ ਹੋਰ ਬੜੇ ਪਾਉਂਦੇ ਨੇ, ਪਾਉਣ ਨੂੰ ਤਾਂ ਪਿਆਰੇ ਹੋਰ ਬੜੇ ਪਾਉਂਦੇ ਨੇ, ਨੀ ਪਹਿਲਾਂ ਤਾਂ ਦੋਸ਼ ਇੱਕ ਦੂਸਰੇ ਤੇ ਲਾਉਂਦੇ ਨੇ, ਨੀ ਪਹਿਲਾਂ ਤਾਂ ਦੋਸ਼ ਇੱਕ ਦੂਸਰੇ ਤੇ ਲਾਉਂਦੇ ਨੇ, ਨੀ ਪਹਿਲਾਂ ਤਾਂ ਦੋਸ਼ ਇੱਕ ਦੂਸਰੇ ਤੇ ਲਾਉਂਦੇ ਨੇ, ਨੀ ਪਹਿਲਾਂ ਤਾਂ ਦੋਸ਼ ਇੱਕ ਦੂਸਰੇ ਤੇ ਲਾਉਂਦੇ ਨੇ। ਉਹ ਵੱਢ ਲੈਂਦੇ ਵੈਰ ਜਾਂ, ਵੱਢ ਲੈਂਦੇ ਵੈਰ ਜਾਂ, ਉਹ ਵੱਢ ਲੈਂਦੇ ਵੈਰ ਜਾਂ, ਵੱਢ ਲੈਂਦੇ ਵੈਰ ਜਾਂ, ਵੱਢ ਲੈਂਦੇ ਵੈਰ ਜਾਂ ਸ਼ਰੀਕ ਸੋਹਣੀਏ, ਵੱਢ ਲੈਂਦੇ ਵੈਰ ਜਾਂ, ਵੱਢ ਲੈਂਦੇ ਵੈਰ ਜਾਂ, ਵੱਢ ਲੈਂਦੇ ਵੈਰ ਜਾਂ ਸ਼ਰੀਕ ਸੋਹਣੀਏ।
ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ, ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ,
ਨੀ ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ।
ਇੱਥੇ ਹੀ ਐ ਤੂੰ, ਇੱਥੇ ਮੈਂ ਢਾਲੀ ਵਾਲ ਵੇ। ਦੇਖ ਲਾਂਗੇ ਦੋਨਾਂ ਵਿੱਚੋਂ ਕਿਹਨੂੰ ਕਿਹਦਾ ਖਿਆਲ ਵੇ। ਇੱਥੇ ਹੀ ਐ ਤੂੰ ਇੱਥੇ, ਇੱਥੇ ਹੀ ਐ ਤੂੰ ਇੱਥੇ। ਦੇਖ ਲਾਂਗੇ ਦੋਨਾਂ ਵਿੱਚੋਂ, ਦੇਖ ਲਾਂਗੇ ਦੋਨਾਂ ਵਿੱਚੋਂ ਪਿੰਡ ਕੁੱਬਿਆਂ ਦੇ ਕਿਹੜਾ, ਕੁੱਬਿਆਂ ਦੇ ਕਿਹੜਾ, ਕੁੱਬਿਆਂ ਦੇ ਕਿਹੜਾ, ਕੁੱਬਿਆਂ ਦੇ ਕਿਹੜਾ ਵੇ, ਕੁੱਬਿਆਂ ਦੇ ਕਿਹੜਾ ਮੰਨੇ ਦਾ ਵਹਾਣੀਆਂ। ਪਿੰਡ ਕੁੱਬਿਆਂ ਦੇ ਕਿਹੜਾ ਮੰਨੇ ਦਾ ਵਹਾਣੀਆਂ। ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ, ਮੇਰੇ ਵੱਲੋਂ ਕਦੋਂ ਐ ਜਵਾਬ ਹਾਣੀਆਂ। ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ,
ਓਏ ਆ ਗਏ ਸੀ ਪਾਲੀਆ ਪ੍ਰੀਤ ਸੋਹਣੀਏ,
ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ।
ਓਏ ਆ ਗਏ ਸੀ ਪਾਲੀਆ ਪ੍ਰੀਤ ਸੋਹਣੀਏ,
ਮੇਰੇ ਵੱਲੋਂ ਕਦੋਂ ਐ ਜਵਾਬ ਹਾਣੀਆਂ,
ਓਏ ਆ ਜਾ ਮੇਰੀ ਹੁਸਨ ਪ੍ਰੀਤ ਸੋਹਣੀਏ।
ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ।
ਤਿੰਨ ਤਿੰਨ ਤਿੰਨ। ਇਹ ਦਿਲ ਹੈ ਗੁੜ ਦੀਆਂ ਡਲੀਆਂ ਨਹੀਂ, ਜੋ ਥਾਂ ਥਾਂ ਵੰਡਦੀ ਫਿਰਦੀ ਐ। ਕੋਸ਼ਿਸ਼ ਹੁੰਦੀ ਹੈ ਹਰ ਇੱਕ ਨੂੰ ਕੋਈ ਕੰਮ ਦੀ ਗੱਲ ਮਿਲ ਜੇ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਲਾਈਨ ਚੋਂ, ਕਿਸੇ ਨਾ ਕਿਸੇ ਗਾਣੇ ਚੋਂ। ਇਹ ਵੀ ਉਦਾਂ ਹੀ ਹੈ, ਗਾਣਾ ਵੀ ਹੈ ਤੇ ਸਿਹਤ ਵੀ ਹੈ। ਸੁਣੋ, ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੁਣਿਓ ਧਿਆਨ ਨਾਲ ਜੀ। ਜਾਓ। ਇਹ ਦਿਲ ਹੈ ਗੁੜ ਦੀਆਂ ਡਲੀਆਂ ਨਹੀਂ, ਜੋ ਥਾਂ ਥਾਂ ਵੰਡਦੀ। ਇਹ ਦਿਲ ਹੈ ਗੁੜ ਦੀਆਂ ਡਲੀਆਂ ਨਹੀਂ, ਜੋ ਥਾਂ ਥਾਂ ਵੰਡਦੀ। ਨਹੀਂ ਇਹ ਕਿਸੇ ਕੰਮ ਦਾ, ਇਹ ਕਿਸੇ ਕੰਮ ਦਾ, ਇਹ ਕਿਸੇ ਕੰਮ ਦਾ ਨਹੀਂ ਰਹਿਣਾ। ਕਿਹਨੂੰ ਮੁੜ ਮੁੜ ਗੰਢਦੀ? ਨਹੀਂ ਇਹ ਕਿਸੇ ਕੰਮ ਦਾ ਨਹੀਂ ਰਹਿਣਾ। ਕਿਹਨੂੰ ਮੁੜ ਮੁੜ ਗੰਢਦੀ? ਇਹ ਦਿਲ ਹੈ ਗੁੜ ਦੀਆਂ ਡਲੀਆਂ ਨਹੀਂ, ਜੋ ਥਾਂ ਥਾਂ ਵੰਡਦੀ।
ਕਹਿਣਾ ਕੁਛ ਤਾਂ ਕਰਨਾ ਕੁਛ ਅੜੀਏ, ਤੈਨੂੰ ਤਾਂ ਲੱਗੇ ਮਜ਼ਾਕ ਜਿਹਾ। ਤੈਥੋਂ ਜਿਹੜਾ ਵੀ ਦਿਲ ਮੰਗਦਾ ਏ, ਤੈਨੂੰ ਪਿਆਰਾ ਲੱਗਦਾ ਗਾਹਕ ਜਿਹਾ। ਕਹਿਣਾ ਕੁਛ ਤਾਂ ਕਰਨਾ ਕੁਛ ਅੜੀਏ, ਤੈਨੂੰ ਤਾਂ ਲੱਗੇ ਮਜ਼ਾਕ ਜਿਹਾ। ਤੈਥੋਂ ਜਿਹੜਾ ਵੀ ਦਿਲ ਮੰਗਦਾ ਏ, ਤੈਨੂੰ ਪਿਆਰਾ ਲੱਗਦਾ ਗਾਹਕ ਜਿਹਾ। ਤੈਥੋਂ ਜਿਹੜਾ ਵੀ ਦਿਲ ਮੰਗਦਾ ਏ, ਤੈਨੂੰ ਪਿਆਰਾ ਲੱਗਦਾ ਗਾਹਕ ਜਿਹਾ। ਉਹ ਤੂੰ ਇੱਕ ਤੋਂ ਖਿਸਕੀ, ਇੱਕ ਤੋਂ ਖਿਸਕੀ, ਨੀ ਤੂੰ ਇੱਕ ਤੋਂ ਖਿਸਕੀ ਦੂਜੇ ਨੂੰ ਤੀਜੇ ਕੋਲ ਵੰਡਦੀ ਨੀ। ਤੂੰ ਇੱਕ ਤੋਂ ਖਿਸਕੀ ਦੂਜੇ ਨੂੰ ਤੀਜੇ ਕੋਲ ਵੰਡਦੀ। ਇਹ ਦਿਲ ਹੈ ਗੁੜ ਦੀਆਂ ਡਲੀਆਂ ਨੇ, ਜਾਂ ਥਾਂ ਥਾਂ ਵੰਡਦੀ ਫਿਰਦੀ ਐ। ਮਿੱਠੀਆਂ ਜੀਭਾਂ ਵਾਲਿਆਂ ਨੂੰ ਮਹਿਮਾਨ ਬਣਾਈ ਜਾਂਦੀ ਐ। ਤੇਰੇ ਕੋਲ ਖਜ਼ਾਨਾ ਹੁਸਨ ਦਾ ਜੇ, ਕਿਉਂ ਮੁਫਤ ਲੁਟਾਈ ਜਾਂਦੀ ਐ? ਮਿੱਠੀਆਂ ਜੀਭਾਂ ਵਾਲਿਆਂ ਨੂੰ ਮਹਿਮਾਨ ਬਣਾਈ ਜਾਂਦੀ ਐ। ਤੇਰੇ ਕੋਲ ਖਜ਼ਾਨਾ ਹੁਸਨ ਦਾ ਜੇ, ਕਿਉਂ ਮੁਫਤ ਲੁਟਾਈ ਜਾਂਦੀ ਐ? ਤੇਰੇ ਕੋਲ ਖਜ਼ਾਨਾ ਹੁਸਨ ਦਾ ਜੇ, ਕਿਉਂ ਮੁਫਤ ਲੁਟਾਈ ਜਾਂਦੀ ਐ? ਕਿਉਂ ਇੱਜ਼ਤ ਆਪਣੇ, ਇੱਜ਼ਤ ਆਪਣੇ, ਨੀ ਕਿਉਂ ਇੱਜ਼ਤ ਆਪਣੇ ਮਾਪਿਆਂ ਦੀ ਛੱਜ ਪਾ ਕੇ ਸੰਗਦੀ ਫਿਰਦੀ ਐ? ਨੀ ਕਿਉਂ ਇੱਜ਼ਤ ਆਪਣੇ ਮਾਪਿਆਂ ਦੀ ਛੱਜ ਪਾ ਕੇ ਸੰਗਦੀ ਫਿਰਦੀ ਐ? ਇਹ ਦਿਲ ਹੈ ਗੁੜ ਦੀਆਂ ਡਲੀਆਂ ਨੇ, ਜੋ ਥਾਂ ਥਾਂ ਵੰਡਦੀ ਫਿਰਦੀ ਐ।
ਇਹ ਲਾਭ ਹੀਰੇ ਦੀ ਗੱਲ ਅੜੀਏ।
ਹਾਂਜੀ ਭਾਜੀ, ਸ਼ੁਭ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਬਲਤੇਜ ਸਿੰਘ, ਐਕਸ ਸਰਪੰਚ ਪਿੰਡ ਕੱਚਾ ਕਾਲੇ ਵਾਲੇ ਤੋਂ।
ਜੀ, ਅੱਜ ਪਿੰਡ ਦੇ ਵਿੱਚ ਬੜਾ ਸ਼ਾਨਦਾਰ ਮੇਲਾ ਲਗਾਇਆ ਗਿਆ ਹੈ, ਕਿੰਨਾ ਸਮਾਂ ਹੋ ਗਿਆ ਔਰ ਕਿਹੜੇ ਬਾਬਾ ਜੀ ਦਾ ਮੇਲਾ ਲੱਗਦਾ?
ਇਹ ਸਾਡੇ ਪਿਛਲੇ ਇਹ ਲਗਭਗ ਇਹ ਸੈਂਤੀਵਾਂ ਮੇਲਾ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ। ਇਹ ਮੇਲਾ ਬਾਬਾ ਸਖੀ ਨਜ਼ਰ ਮੁਹੰਮਦ ਪੀਰ ਸ਼ਾਹੀ ਦੀ ਯਾਦ ਵਿੱਚ ਆਏ ਸਾਲ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਜਿਹੜਾ ਮੇਲਾ ਇਹ ਅਸੀਂ ਲੋਕਾਂ ਤੋਂ ਸੋਚ ਨਾਲ ਜਾਂ ਆਪਦੀ ਸੋਚ ਨਾਲ ਅੱਗੇ ਲੈ ਕੇ ਜਾਵਾਂਗੇ।
ਬੜਾ ਵੱਡਾ ਉਪਰਾਲਾ ਹੁੰਦਾ ਹੈ ਮੇਲੇ ਕਰਵਾਉਣਾ ਔਰ ਬਜਟ ਵੀ ਤੁਹਾਡਾ ਕਾਫੀ ਸੀ, ਤਾਂ ਕਿੱਦਾਂ ਵੇਖਦੇ ਹੋ ਕਿ ਸੰਗਤਾਂ ਦਾ ਸਹਿਯੋਗ ਕਿੱਦਾਂ ਰਹਿੰਦਾ ਹੈ, ਸਾਥੀਆਂ ਦਾ ਸਹਿਯੋਗ ਕਿੱਦਾਂ ਰਹਿੰਦਾ ਹੈ?
ਵੇਖੋ, ਕੋਈ ਵੀ ਕੰਮ ਆ ਇਹਦੇ ਵਿੱਚ ਇਕੱਲਾ ਬੰਦਾ ਤਾਂ ਕਰ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਹੈਗੀ ਹੈ ਜਿਹੜੀ ਪਰਮਾਤਮਾ ਦੀ ਕਿਰਪਾ, ਉਹਦੀ ਪੀਰ ਬਾਬਾ ਜੀ ਦੀ ਲੱਖ ਦਾਤਾ ਦੀ ਕਿਰਪਾ ਸਦਕਾ ਹੀ ਜਿਹੜਾ ਫਿਰ ਸੰਗਤਾਂ ਨੂੰ ਵੀ ਰਾਹ ਲੱਭਦਾ, ਸੰਗਤਾਂ ਵੀ ਸਹਿਯੋਗ ਕਰਦੀਆਂ, ਜਿਹੜੇ ਹੈਗੇ ਐਨ ਆਰ ਆਈ ਵੀਰ ਵੀ ਸਹਿਯੋਗ ਕਰਦੇ ਆ, ਬਾਕੀ ਜਿਹੜੇ ਸੇਵਕ ਆ ਜਾਂ ਬਾਬਾ ਜੀ ਮੁੱਖ ਸੇਵਾਦਾਰ ਬਿਸ਼ਨ ਚੰਦ ਜੀ ਆ, ਉਹ ਵੀ ਬਹੁਤ ਉਤਸ਼ਾਹ ਨਾਲ ਸੇਵਾ ਜਿਹੜੀ ਆ ਜਾਂ ਕੋਈ ਵੀ ਲੋਕਾਂ ਨੂੰ ਉਤਸ਼ਾਹ ਕਰਕੇ ਸੇਵਾ ਕਰਾਉਂਦੇ ਆ।
ਜੀ,
ਪੰਜਾਬ ਦੇ ਮੇਲੇ ਸੱਭਿਆਚਾਰ ਦਾ ਹਿੱਸਾ ਤੇ ਸੱਭਿਆਚਾਰ ਨੂੰ ਲੈ ਕੇ ਅੱਜ ਇੱਕ ਪ੍ਰੋਗਰਾਮ ਵੀ ਕਰਾਇਆ ਗਿਆ ਔਰ ਖੇਡਾਂ ਵੀ ਕਰਾਈਆਂ ਜਾਣਗੀਆਂ। ਅੱਜ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਔਰ ਕਿਹੜੇ ਕਲਾਕਾਰ ਨੇ ਅੱਜ ਇੱਥੇ ਰੰਗ ਬੰਨੇ ਸੀ?
ਵੇਖੋ, ਜਿਹੜਾ ਸਭ ਤੋਂ ਮੇਲੇ ਨੂੰ ਕਰਾਉਣ ਦਾ ਮੇਨ ਹੁੰਦਾ ਮੇਨ ਮਕਸਦ ਸੱਭਿਆਚਾਰ।
ਜੀ।
ਸੱਭਿਆਚਾਰ ਹੀ ਜਿਹੜਾ ਹੈਗਾ ਚੰਗਾ ਲੱਗਦਾ। ਸੱਭਿਆਚਾਰ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਸੈਂਤੀਵਾਂ ਮੇਲਾ ਕਰਾਇਆ ਅੱਜ, ਅੱਗੇ ਵੀ ਕਲਾਕਾਰ ਬਹੁਤ ਚੰਗੇ ਆਉਂਦੇ ਆ।
ਜੀ।
ਇਸ ਵਾਰ ਜਿਹੜਾ ਪ੍ਰਮੁੱਖ ਕਲਾਕਾਰ ਆ labh heera ਜੀ ਦਾ ਜਿਹੜਾ, ਉਹਨਾਂ ਨੂੰ ਸੱਦ ਕੇ ਉਹਨਾਂ ਨੇ ਰੰਗਾ ਰੰਗ ਪ੍ਰੋਗਰਾਮ ਕੀਤਾ ਸੰਗ ਸੰਗਤਾਂ ਨੂੰ ਜਿਹੜਾ ਗਾ ਕੇ ਆਪਦਾ ਗਾਇਕੀ ਨਾਲ ਉਹਨਾਂ ਨੂੰ ਉਤਸ਼ਾਹਿਤ ਕੀਤਾ ਤੇ ਵਧੀਆ ਪ੍ਰੋਗਰਾਮ ਹੋਇਆ।
ਜੀ।
ਬਾਕੀ ਜਿਹੜੀ ਗੱਲ ਸੱਭਿਆਚਾਰ, ਸੱਭਿਆਚਾਰ ਪ੍ਰੋਗਰਾਮ ਹੀ ਆਪਣੀ ਸੋਚ ਆ ਕਰਾਉਣਾ ਤੇ ਸੱਭਿਆਚਾਰ ਹੀ ਕਰਾਉਂਦੇ ਰਵਾਂਗੇ। ਕਬੱਡੀ ਮੇਲੇ, ਟੂਰਨਾਮੈਂਟ ਜਿਹੜਾ ਹੈਗਾ, ਹੋਰ ਵੀ ਖੇਡਾਂ ਜਿਹੜੀਆਂ ਉਤਸ਼ਾਹਿਤ ਆ ਉਹ ਹੋਈਆਂ ਹੋ ਰਹੀਆਂ, ਮੇਲਾ ਚੱਲ ਰਿਹਾ। ਬਾਕੀ ਜਿਹੜਾ ਮੇਨ ਸੱਭਿਆਚਾਰ ਨੂੰ ਹੀ ਮੁੱਖ ਰੱਖਿਆ ਜਾਂਦਾ।
ਸਾਲ
ਬੜੇ ਇਲਾਕਿਆਂ ਦੇ ਵਿੱਚ ਇਹ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਆ ਜਾਂ ਕਬੱਡੀਆਂ ਦੇ ਮੈਚ ਹੈ, ਇਹ ਅਲੋਪ ਹੋ ਰਹੇ ਹੈ, ਤਾਂ ਕੀ ਸੁਨੇਹਾ ਦੇਣਾ ਚਾਹੋਗੇ ਹੋਰ ਲੋਕਾਂ ਨੂੰ ਕਿ ਇਦਾਂ ਦੇ ਜਿਹੜੇ ਪ੍ਰੋਗਰਾਮ ਆ ਉਹ ਹੋਣੇ ਚਾਹੀਦੇ ਆ?
ਸਭ ਤੋਂ ਵੱਡੀ ਗੱਲ ਆ ਜਿਹੜਾ ਪੰਜਾਬ ਦਾ ਐਨ ਆਰ ਆਈ ਵਾਂਗ ਜਿਵੇਂ ਬਾਹਰ ਜਾਣਾ, ਜਦੋਂ ਪਿੰਡ ਦੇ ਵਿੱਚ ਜੇ ਕੋਈ ਕਲੱਬਾਂ ਚਾਹੇ ਕੋਈ ਉਹਨਾਂ ਦੀ ਘਾਟ ਆ ਰਹੀ ਹੈ ਇਸ ਟਾਈਮ, ਕਿਉਂਕਿ ਜਿਹੜੇ ਯੂਥ ਆ ਉਹ ਬਾਹਰ ਨੂੰ ਚੱਲ ਰਿਹਾ, ਕਲੱਬ ਵਗੈਰਾ ਬਣ ਨਹੀਂ ਰਹੇ, ਤਾਂ ਜਿਹੜਾ ਕੰਮ ਤਾਂ ਵੇਖੋ ਯੂਥ ਨੇ ਹੀ ਕਰਨਾ ਤੇ ਯੂਥ ਅੱਗੇ ਲੱਗੂਗਾ ਤਾਂ ਜਿਹੜਾ ਮੇਲਾ ਹੋਊਗਾ ਚਾਹੇ ਟੂਰਨਾਮੈਂਟ ਹੋਣਗੇ।
ਜੀ, ਜੀ, ਬਾਹਰ ਚੱਲ ਰਿਹਾ ਜੀ।
ਮੇਨ ਇਹਦਾ ਕਾਰਨ ਹੈਗਾ ਜਿਹੜਾ ਬੱਚਿਆਂ ਦਾ ਬਾਹਰ ਜਾਣਾ ਜਾਂ ਮੰਨ ਲਓ ਵੀ ਇੱਥੋਂ ਜਾ ਕੇ ਬਾਹਰ 'ਚ ਖਿਆਲ ਨਾ ਕਰਨਾ, ਆਪਦੇ ਕੰਮਾਂ 'ਚ ਰੁੱਝ ਜਾਣਾ, ਫਿਰ ਜਿਹੜੇ ਮੇਲੇ ਉਹ ਲੋਪ ਹੋ ਰਹੇ ਆ ਇਸ ਟਾਈਮ।
ਮੇਲਾ ਸਾਲ ਦੇ ਵਿੱਚ ਕਿੰਨੀ ਵਾਰੀ ਲਗਾਇਆ ਜਾਂਦਾ ਜਾਂ ਕਿਹੜੀ ਤਰੀਕ ਨੂੰ ਲਗਾਇਆ ਜਾਂਦਾ?
ਮੇਲਾ ਜਿਹੜਾ ਅ, ਦੇਸੀ ਮਹੀਨਾ ਅਠਾਰਾਂ ਹਾੜ, ਆਮ ਦੋ ਜੁਲਾਈ ਜਾਂ ਇੱਕ ਜੁਲਾਈ ਬਣਦੀ ਆ ਉਹਦੀ ਤਰੀਕ ਤੇ ਅਠਾਰਾਂ ਹਾੜ ਨੂੰ ਇਹ ਜਿਹੜਾ ਮੇਨ ਮੇਲਾ ਇਹ ਮਨਾਇਆ ਜਾਂਦਾ ਹੈ।
ਜੀ।
ਬਾਕੀ ਛੋਟੇ ਮੇਲੇ ਜਾਂ ਉਹ ਅ, ਜਿਵੇਂ ਬਾਬਾ ਜੀ ਦੇ ਪ੍ਰੋਗਰਾਮ ਚੱਲਦੇ ਆ, ਉਹ ਚੱਲਦੇ ਰਹਿੰਦੇ ਆ।
ਲਾਸਟ ਵਿੱਚ ਵੀਡੀਓ ਵੇਖਣ ਵਾਲਿਆਂ ਨੂੰ ਬੇਨਤੀ ਜਾਂ ਕੋਈ ਸੰਦੇਸ਼ ਕੀ ਕਰਨਾ ਚਾਹੋਗੇ ਇਸ ਵੀਡੀਓ 'ਤੇ?
ਸੰਦੇਸ਼ ਅਸੀਂ ਇਹੀ ਕਰਨਾ ਚਾਹੁੰਦੇ ਹਾਂ, ਵੇਖੋ ਜੇ ਕੋਈ ਬੰਦਾ ਕੰਮ ਕਰਦਾ, ਚਾਹੇ ਕੋਈ ਅ, ਬੰਦਾ ਅ, ਕੋਈ ਚਾਰ ਕਲੱਬ ਕੰਮ ਕਰਦਾ, ਚਾਹੇ ਕੋਈ ਸਰਪੰਚ ਕੰਮ ਕਰਦਾ, ਤੇ ਉਹ ਦੂਜਾ ਵੀ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ, ਨਾ ਕਿ ਚਰਚਾ ਬੁਰੀ ਨਹੀਂ ਕਰਨੀ ਚਾਹੀਦੀ। ਮੇਰਾ ਤਾਂ ਇਹੀ ਸੰਦੇਸ਼ ਆ। ਵੇਖੋ, ਜੇ ਤੁਸੀਂ ਸਹਿਯੋਗ ਕਰੋਗੇ, ਇੱਕ ਮੇਲਾ ਪਿੰਡ ਹੁੰਦਾ, ਦੂਜੇ ਹੋਊ, ਤੀਜੇ ਹੋਊਗਾ, ਇਸ ਤਰ੍ਹਾਂ ਟੂਰਨਾਮੈਂਟ ਵੀ ਹੋਣਗੇ। ਬਾਕੀ ਅਸੀਂ ਕ੍ਰਿਕਟ ਟੂਰਨਾਮੈਂਟ ਵੀ ਬਹੁਤ ਤਕੜਾ ਕਰਾਉਂਦੇ ਆ ਤੇ ਸੰਯੋਗ ਨਾਲ ਹੀ ਚੱਲਦਾ ਕੰਮ। ਮੈਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਰਲ ਮਿਲ ਕੇ ਭਾਈਚਾਰਾ ਬਣਾ ਕੇ ਜਿਹੜੇ ਕੰਮ ਆਪਾਂ ਅੱਗੇ ਜਾਈਏ ਤਾਂ ਦੀ ਬੈਸਟ ਹੋ।
ਧੰਨਵਾਦ ਜੀ।
Thank you.